ਕਿਸਾਨਾਂ ਦੇ ਨਾਲ ਡਿਬੇਟ ਦੇ ਲਈ ਕੋਈ ਨਹੀਂ ਪਹੁੰਚਿਆ ਬੀਜੇਪੀ ਦਾ ਆਗੂ। ਜੀ ਹਾਂ, ਤਕਰੀਬਨ ਤਿੰਨ ਘੰਟੇ ਤੱਕ ਕਿਸਾਨ ਇੰਤਜ਼ਾਰ ਕਰਦੇ ਰਹੇ। ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਇਹ ਡਿਬੇਟ ਰੱਖੀ ਗਈ ਸੀ, ਜਿਸ ਦਾ ਸਮਾਂ ਖਤਮ ਹੋ ਗਿਆ। ਬੀਜੇਪੀ ਦੇ ਕੋਲ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ। ਇਸ ਡਿਬੇਟ ਦੇ ਵਿੱਚ ਬੀਜੇਪੀ ਦੇ ਲੀਡਰਾਂ ਦੇ ਨਾ ਪਹੁੰਚਣ ਤੋਂ ਬਾਅਦ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਬੀਜੇਪੀ ਆਗੂਆਂ ਦੀ ਗੈਰ ਹਾਜ਼ਰੀ ਨੇ ਉਹਨਾਂ ਦੀ ਕਿਸਾਨ ਵਿਰੋਧੀ ਮਨਸ਼ਾ ਵੀ ਸਾਫ਼ ਕਰ ਦਿੱਤੀ ਹੈ। ਐਮਐਸਪੀ ਵਧਣ ਤੇ ਮਹਿੰਗਾਈ ਵਧਣ ਦੀ ਦਾ ਝੂਠ ਫੈਲਾਇਆ ਜਾ ਰਿਹਾ ਹੈ, ਅਜਿਹਾ ਵੀ ਜ਼ਿਕਰ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤਾ ਗਿਆ। ਭਾਜਪਾ ਆਗੂਆਂ ਦੇ ਕੋਲ ਜਵਾਬ ਦੇਣ ਦੀ ਹਿੰਮਤ ਨਹੀਂ, ਤਾਂ ਕਿਸਾਨ ਬੀਜੇਪੀ ਆਗੂਆਂ ਦੇ ਉੱਤੇ ਵਰੇ ਨੇ। ਜਦੋਂ ਇਸ ਡਿਬੇਟ ਦੇ ਵਿੱਚ ਬੀਜੇਪੀ ਦੇ ਆਗੂ ਨਹੀਂ ਪਹੁੰਚੇ, ਕਿਸਾਨਾਂ ਦੇ ਨਾਲ ਕੀਤੇ ਵਾਅਦਿਆਂ ਦਾ ਕੀ ਬਣਿਆ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਖਾਸ ਤੌਰ ਦੇ ਉੱਤੇ ਬੀਜੇਪੀ ਦੇ ਵੱਲੋਂ ਵੀ ਕਿਸਾਨਾਂ ਨੂੰ ਕਈ ਤਰ੍ਹਾਂ ਦੇ ਭਰੋਸੇ ਦਿੱਤੇ ਜਾ ਰਹੇ ਨੇ, ਤਾਂ ਉਸ ਨੂੰ ਲੈ ਕੇ ਵੀ ਕਿਸਾਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਸਰਕਾਰ ਨੂੰ ਕੋਈ ਘਾਟਾ ਨਹੀਂ ਪੈ ਰਿਹਾ, ਝੂਠ ਬੋਲ ਰਹੀ ਹੈ ਸਰਕਾਰ। ਤਾਂ ਕਿਸਾਨ ਸਰਕਾਰ ਦੇ ਉੱਤੇ ਵਰੇ ਨੇ, ਕੇਂਦਰ ਸਰਕਾਰ ਦੇ ਉੱਤੇ। ਸਾਰੀਆਂ ਫਸਲਾਂ ਤੇ ਐਮਐਸਪੀ ਤੈਅ ਹੋਣ ਦੇ ਨਾਲ ਮਹਿੰਗਾਈ ਘਟ ਸਕਦੀ ਹੈ, ਤਾਂ ਕਿਸਾਨ ਆਪਣਾ ਤਰਕ ਪੇਸ਼ ਕਰ ਰਹੇ ਨੇ ਕਿ ਜੇਕਰ ਐਮਐਸਪੀ ਸਾਰੀਆਂ ਫਸਲਾਂ ਦੇ ਉੱਤੇ ਤੈਅ ਹੋਵੇ, ਕੇਂਦਰ ਸਰਕਾਰ ਐਮਐਸਪੀ ਤੈਅ ਕਰੇ, ਤਾਂ ਇਸ ਦੇ ਨਾਲ ਮਹਿੰਗਾਈ ਵਧੇਗੀ ਨਹੀਂ ਬਲਕਿ ਘਟ ਸਕਦੀ ਹੈ। ਤਾਂ ਕਿਸਾਨਾਂ ਦੇ ਵੱਲੋਂ ਇਹ ਤਰਕ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ।
ਆਪਾਂ ਇੰਤਜ਼ਾਰ ਕਰਦੇ ਰਹੇ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਬੀਜੇਪੀ ਦੀ ਲੀਡਰਸ਼ਿਪ ਦਾ, ਲੇਕਿਨ ਉਹਨਾਂ ਵੱਲੋਂ ਕਿਸੇ ਵੱਲੋਂ ਨਾ ਆ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਬੀਜੇਪੀ ਦੇ ਕੋਲ ਅੱਜ ਦਰਅਸਲ ਹੈ ਹੀ ਨਹੀਂ। ਜਿਹੜਾ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਇਹਨਾਂ ਨੇ ਸਿੱਧ ਕਰਤਾ ਕਿ ਇਹਨਾਂ ਦੀ ਲੀਡਰਸ਼ਿਪ ਜਿਹੜੀ ਪਿੰਡਾਂ ਦੇ ਵਿੱਚੋਂ ਭਗੌੜੀ ਹੁੰਦੀ ਹੈ, ਉਹ ਇਸੇ ਕਰਕੇ ਹੁੰਦੀ ਹੈ ਕਿ ਜਵਾਬ ਇਹਨਾਂ ਕੋਲੇ ਹੈ ਨਹੀਂ। ਇਹ ਵੀ ਅੱਜ ਸਪਸ਼ਟ ਹੋ ਗਿਆ ਕਿ ਦਿੱਲੀ ਦੇ ਅੰਦਰ ਜਾਂਦੇ ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਕ ਕੇ ਇਹਨਾਂ ਨੇ ਉੱਥੇ ਬਰਬਰਤਾ ਦੇ ਨਾਲ ਲੋਕਾਂ ਦੇ ਨਾਲ ਪੇਸ਼ ਆਏ, ਔਰ ਉਹ ਸਾਰੇ ਜਿੰਨੇ ਸਵਾਲ ਇਕੱਠੇ ਹੋਏ ਉਹਨਾਂ ਚੋਂ ਕਿਸੇ ਵੀ ਸਵਾਲ ਦਾ ਜਵਾਬ ਦੇਣ ਦੀ ਬੀਜੇਪੀ ਦੇ ਅੰਦਰ ਹਿੰਮਤ ਨਹੀਂ ਰਹੀ। ਤੋ ਇਸ ਕਰਕੇ ਅੱਜ ਉਹਨਾਂ ਦਾ ਸਪਸ਼ਟ ਹੋ ਗਿਆ, ਕਲੀਅਰ ਹੋ ਗਿਆ। ਚੰਗੀ ਗੱਲ ਹੁੰਦੀ ਕਿ ਉਹ ਆਪ ਹੁੰਦੇ ਇੱਥੇ ਬਰਾਬਰ ਬੈਠਦੇ, ਅਸੀਂ ਉਹਨਾਂ ਦੇ ਸਵਾਲ ਕਰਦੇ, ਸਾਡੇ ਸਵਾਲਾਂ ਦਾ ਜਵਾਬ ਦਿੰਦੇ। हम ये पूछना चाहते थे कि भाई, क्या आपने एमएसपी की गारंटी देने का वायदा नहीं किया? क्या आपने डॉक्टर स्वामीनाथन की रिपोर्ट लागू करने का दो हज़ार चौदह की चुनाव में और उसके बाद दो हज़ार अठारह में एक आंदोलन के दौरान हमें लिखित में वायदा नहीं किया? और आपने, आपकी वीडियोज पई हैं, क्या आपके प्रधानमंत्री जी ने अलग अलग जगहों पर जाकर यह नहीं कहा कि हम किसानों की कर्ज मुक्ति करेंगे, डब्ल्यू टी ओ से बाहर आने का वायदा नहीं किया। क्या सरकार ने यह वायदा नहीं किया कि आंदोलन के दौरान पाए गए मुकदमे वापस लेंगे? और क्या कि सरकार ने यह वायदा नहीं किया कि बिजली शोध बिल दोबारा नहीं लेकर आएंगे? ऐसे ऐसे जैसे हम एम एस पी की जब बात आती है तो उसके मामले में उनका जो ये कहना है कि हमारा बहुत खर्च आता है इसके ऊपर, उस मैटर के ऊपर तो बहुत गंभीर बात है जो निकलकर सामने आती है। जितनी फसल दो हज़ार बाईस और तेईस की अगर बात करें, एक ही फसल की, केवल गेहूं की बात कर लें हम, तो गेहूं के ऊपर ही केवल अगर गेहूं का हिसाब कर लिया जाए तो आज तक का जो हिसाब किताब है, एक रुपया भी सरकार का सरकार को अपनी जेब से नहीं डालना पड़ा उसके ऊपर। ਕੁੱਲ ਮਿਲਾ ਕੇ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਨੂੰ ਘਾਟਾ ਕਿਤੇ ਨਹੀਂ ਪੈ ਰਿਹਾ, ਸਰਕਾਰ ਬਿਲਕੁਲ ਫਜ਼ੂਲ ਗੱਲਾਂ ਕਰਦੀ ਹੈ। ਦੂਜੀ ਗੱਲ ਮੈਂ ਇੱਕ ਕਹਿਣੀ ਚਾਹੁੰਦਾ, ਕਣਕ ਦਾ ਜੇਕਰ ਐਮਐਸਪੀ ਹੈ ਤਾਂ ਕਣਕ ਦੇ ਉੱਤੋਂ ਕਦੇ ਵੀ ਆਟਾ ਸੌ ਰੁਪਏ ਨੂੰ ਨਹੀਂ ਪਹੁੰਚਿਆ। ਜੇਕਰ ਟਮਾਟਰ ਦੇ ਉੱਤੇ ਐਮਐਸਪੀ ਨਹੀਂ, ਨਿੰਬੂ ਤੇ ਐਮਐਸਪੀ ਨਹੀਂ, ਪਿਆਜ਼ ਤੇ ਐਮਐਸਪੀ ਨਹੀਂ, आलू के ऊपर एम एस पी नहीं, तो उनका रेट आप देखते हो किसान को लूट लिया जाता है और आगे कंज्यूमर को भी लूट लिया जाता है। सो इसके लिए हमारा मानना है कि अगर सभी फसलों के ऊपर एम एस पी की गारंटी तय हो जाए तो पूरे देश के अंदर जो ये महंगाई कर, करते हैं लोग, लूटते हैं, उनको कंट्रोल किया जा सकता है।
ਕਿਸਾਨਾਂ ਨੇ ਜੋ ਸਮਾਂ ਦਿੱਤਾ ਸੀ ਭਾਜਪਾ ਲੀਡਰਾਂ ਨੂੰ, ਜਿਨ੍ਹਾਂ ਦੀਆਂ ਕੁਰਸੀਆਂ ਖਾਲੀ ਦੀਆਂ ਖਾਲੀ ਰਹਿ ਗਈਆਂ ਨੇ ਤੇ ਭਾਜਪਾ ਲੀਡਰ ਕੋਈ ਵੀ ਇੱਥੇ ਸ਼ਾਮਿਲ ਨਹੀਂ ਹੋਇਆ ਤੇ ਕਿਸਾਨ ਜਥੇਬੰਦੀਆਂ ਦੇ ਤਮਾਮ ਆਗੂ ਇੱਥੇ ਮੌਜੂਦ ਸੀ। ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦ ਕੋਈ ਆਵੇ। ਆਖਿਰਕਾਰ ਗਿਆਰਾਂ ਤੋਂ ਤਿੰਨ ਵਜੇ ਦਾ ਸਮਾਂ ਸੀ ਜਿਹੜਾ ਹੁਣ ਸਮਾਪਤ ਹੋ ਚੁੱਕਿਆ ਤੇ ਆਪਣੇ ਜਿਹੜੇ ਸਵਾਲ ਨੇ ਉਹ ਕਿਸਾਨਾਂ ਨੇ ਰੱਖ ਦਿੱਤੇ ਨੇ। ਇਹਨਾਂ ਦਾ ਕਹਿਣਾ ਕਿ ਇੱਥੋਂ ਜਿਹੜਾ ਆ ਭੱਜ ਚੁੱਕੇ ਆ ਹੁਣ ਇਸ ਸਮੇਂ ਜਿਹੜੇ ਭਾਜਪਾ ਦੇ ਲੀਡਰ ਨੇ ਤੇ ਕੋਈ ਵੀ ਉਹਨਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ ਹੈ। ਤਸਵੀਰਾਂ ਤੁਸੀਂ ਖੁਦ ਦੇਖੀਆਂ, ਤਮਾਮ ਸਾਰੇ ਜਿਹੜੇ ਆਗੂ ਇੱਥੇ ਮੌਜੂਦ ਨੇ ਤੇ ਅੱਜ ਤੁਸੀਂ ਸਮਾਂ ਦਿੱਤਾ ਸੀਗਾ ਤੇ ਹੁਣ ਕੀ ਕਹਿੰਦੇ ਨੇ?
ਅ, ਦੇਖੋ, ਸਮਾਂ ਦੇ ਕੇ ਆਪਾਂ ਨੂੰ ਤਿੰਨ ਘੰਟੇ ਤੋਂ ਉੱਪਰ ਹੋ ਗਏ ਆ, ਉਹਨਾਂ ਦਾ ਵੇਟ ਕੀਤਾ, ਲੇਕਿਨ ਕੋਈ ਵੀ ਬੀਜੇਪੀ ਦਾ ਆਗੂ ਜਿਹੜਾ ਵਾ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਵਾਸਤੇ ਨਹੀਂ ਪਹੁੰਚਿਆ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਉਹਨਾਂ ਕੋਲ ਸਾਡੇ ਸਵਾਲਾਂ ਦਾ ਜਵਾਬ ਨਹੀਂ ਆ, ਕਿਉਂਕਿ ਅਸੀਂ ਸਾਡੇ ਆਗੂ ਆਂਕੜਿਆਂ ਸਮੇਤ ਇੱਥੇ ਹਾਜ਼ਰ ਸੀਗੇ ਔਰ ਉਹਨਾਂ ਨੂੰ ਪਹਿਲਾਂ ਪਤਾ ਸੀਗਾ ਕਿ ਆਪਾਂ ਝੂਠੇ ਆ ਔਰ ਝੂਠ ਜਿਹੜਾ ਵਾ ਉਹ ਜ਼ਿਆਦਾ ਟਿਕਦਾ ਨਹੀਂ ਆ, ਕਿਉਂਕਿ ਪ੍ਰਧਾਨ ਮੰਤਰੀ ਝੂਠ ਬੋਲਦਾ, ਉਹਦੇ ਥੱਲੇ ਲੀਡਰ ਝੂਠ ਬੋਲਦੇ ਨੇ, ਪਿਛਲੇ ਦਸ ਸਾਲ ਤੋਂ ਝੂਠ ਬੋਲਦੇ ਆ ਰਹੇ ਆ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਊਗੀ। ਸਾਨੂੰ ਇੱਕ ਵਾਰੀ ਇੱਥੇ ਇੱਕ ਚੇਅਰ ਤੇ ਬਹਿ ਕੇ ਦੱਸ ਦੇਣਾ ਕਿ ਸਾਡੇ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਜਾਂ ਨਹੀਂ ਹੋਈ, ਲੇਕਿਨ ਉਹ ਇੱਥੋਂ ਭੱਜ ਗਏ ਨੇ। ਸਾਡੀ ਨੀਤੀ, ਸਾਡਾ ਅੰਦੋਲਨ ਚੱਲ ਰਿਹਾ, ਚੱਲਦਾ ਰਹੂਗਾ। ਔਰ ਜਿਸ ਤਰ੍ਹਾਂ ਸ਼ੰਭੂ ਰੇਲਵੇ ਸਟੇਸ਼ਨ ਤੇ ਆ ਸਾਡੇ ਨੌਜਵਾਨ ਦੀ ਰਿਹਾਈ ਵਾਸਤੇ ਆ, ਉਹ ਸੱਤਵਾਂ ਦਿਨ ਹੋ ਗਿਆ ਵਾ, ਉਹ ਵੀ ਸਾਡਾ ਚੱਲਦਾ ਰਹੂ ਜਿੰਨਾ ਚਿਰ ਸਾਡੇ ਨੌਜਵਾਨ ਰਿਹਾ ਨਹੀਂ ਹੁੰਦੇ।
ਤਸਵੀਰਾਂ ਸੀਗੀਆਂ ਜਿਹੜੀਆਂ ਅੱਜ ਕਿਸਾਨ ਭਵਨ ਦੀਆਂ। ਕਿਸਾਨ ਲੀਡਰ ਡਟੇ ਰਹੇ, ਪਰ ਇਹ ਕੁਰਸੀਆਂ ਖਾਲੀ ਰਹੀਆਂ, ਚਾਹੇ ਉਹ ਪ੍ਰਧਾਨ ਮੰਤਰੀ ਦੀ ਹੋਵੇ, ਗ੍ਰਹਿ ਮੰਤਰੀ ਦੀ ਹੋਵੇ, ਖੇਤੀਬਾੜੀ ਮੰਤਰੀ ਦੀ ਜੇਪੀ ਨੱਡਾ, ਜਾਂ ਫਿਰ ਕਾਂਗਰਸ ਜਿਹੜਾ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਦੀ, ਤਮਾਮ ਕੁਰਸੀਆਂ ਖਾਲੀ ਰਹੀਆਂ। ਆਖਿਰਕਾਰ ਹੱਲ ਕੁਝ ਨਹੀਂ ਨਿਕਲਿਆ ਤੇ ਕਿਸਾਨ ਆਪਣੇ ਅੰਦੋਲਨ ਤੇ ਅੜੇ ਰਹਿਣਗੇ, ਅੰਦੋਲਨ ਜਾਰੀ ਰਹੇਗਾ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC News.